ਜ਼ਿਲ੍ਹਾ ਸ਼੍ਰੀ ਭਗਤ ਸਿੰਘ ਨਗਰ ਨਵਾਂ ਸ਼ਹਿਰ ਦੇ ਨਜ਼ਦੀਕੀ ਪਿੰਡ ਗੁਣਾਚੌਰ ਦੇ ਬੱਸ ਅੱਡੇ ਵਿਖੇ ਇੱਕ ਹਲਵਾਈ ਦੀ ਦੁਕਾਨ ਤੇ ਅਣਪਛਾਤੇ ਵਿਅਕਤੀ ਵੱਲੋਂ ਸ਼ੀਸ਼ੇ ਤੋੜੇ ਗਏ ਅਤੇ ਕੀਤਾ ਕਾਫੀ ਨੁਕਸਾਨ। ਇਸ ਦੀ ਸੀਸੀਟੀਵੀ ਫੁਟੇਜ ਵੀ ਹੋਈ ਕੈਦ। ਮੌਕੇ ਤੇ ਪਹੁੰਚੀ ਪੁਲਿਸ ਅਧਿਕਾਰੀ। ਇਸ ਮੌਕੇ ਤੇ ਦੁਕਾਨਦਾਰ ਮਾਲਕ ਨੇ ਦੱਸਿਆ ਹੈ ਕਿ ਇੱਕ ਵਿਅਕਤੀ ਵੱਲੋਂ ਮੇਰੀ ਦੁਕਾਨ ਦੇ ਸਾਰੇ ਹੀ ਸ਼ੀਸ਼ੇ ਤੋੜ ਦਿੱਤੇ ਅਤੇ ਕਾਊਂਟਰ ਦੇ ਵਿੱਚ ਵੀ ਲੱਗੇ ਹੋਏ ਸ਼ੀਸ਼ੇ ਵੀ ਭੰਨ ਦਿੱਤੇ, ਜਿਸ ਦੀ ਫੁਟੇਜ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਆਓ ਸੁਣਦੇ ਹਾਂ ਦੁਕਾਨ ਦੇ ਮਾਲਕ ਕੀ ਕਹਿੰਦੇ ਹਨ। ਨਵਾਂ ਸ਼ਹਿਰ ਵਿਸ਼ੇਸ਼ ਰਿਪੋਰਟ।
ਮੈਂ ਇੰਦਰਜੀਤ ਖੁਰਾਨਾ, ਗੁਣਾਚੌਰ ਤੋਂ ਜਿਹੜੀ ਹਲਵਾਈ ਦੀ ਦੁਕਾਨ ਕਰਦਾ ਹਾਂ। ਰਾਤੀ ਨਾ ਦੁਕਾਨ ਦੇ ਉੱਤੇ ਸਾਡੇ ਪਿੰਡ ਦਾ ਇੱਕ ਮੁੰਡਾ, ਜਿਹਦਾ ਨਾਮ ਟਾਂਡੀ ਕਹਿੰਦੇ ਆ, ਉਹਨੇ ਆ ਕੇ ਨਾ ਦੁਕਾਨ ਦੇ ਉੱਤੇ ਹਮਲਾ ਕਰ ਦਿੱਤਾ ਤੇ ਮੈਨੂੰ ਮਾਰਨ ਦੇ ਇਰਾਦੇ ਨਾਲ ਉਹ ਆਇਆ ਸੀ ਤੇ ਮੇਰੇ ਬੱਚਿਆਂ ਦੇ ਉੱਤੇ ਵੀ ਹਮਲਾ ਕੀਤਾ ਤੇ ਜਿੰਨਾ ਵੀ ਸਾਡੇ ਡਿਸਪਲੇ ਕਾਊਂਟਰ ਲੱਗੇ ਹੋਏ ਸੀ, ਬਾਹਰ ਫਰੰਟ ਗਲਾਸ ਸੀਗਾ, ਸਾਰਾ ਤੋੜ ਗਿਆ। ਆਈਸਕ੍ਰੀਮਾਂ, ਫਰਿੱਜਾਂ ਦੇ ਗਲਾਸ ਗਲੂਸ ਤੋੜ ਗਿਆ ਤੇ ਬਟ ਮੈਂ ਇੱਥੇ ਹੈ ਨਹੀਂ ਸੀਗਾ, ਤਦ ਕਰਕੇ ਮੇਰਾ ਬਚਾਅ ਹੋ ਗਿਆ। ਮੇਰੇ ਬੱਚਿਆਂ ਨੂੰ ਕਹਿੰਦਾ ਸੀ, ਅੱਜ ਤੁਹਾਡੇ ਬਾਪ ਨੂੰ ਮੈਂ ਛੱਡ ਕੇ ਮਾਰ ਕੇ ਜਾਣਾ ਹੈ। ਇਰਾਦੇ ਕਤਲ ਨਾਲ ਇੱਥੇ ਉਹ ਪਹੁੰਚਿਆ। ਆਪਾਂ ਇਹੀ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲੇ।
ਸਰ, ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਆ ਜੀ?
ਪ੍ਰਸ਼ਾਸਨ ਤੋਂ ਬਸ ਇਨਸਾਫ ਦੀ ਮੰਗ ਕਰਦੇ ਹਾਂ।